ਹੋਟਲਾਂ ਦੀ ਆੜ ਦੇ ਵਿੱਚ ਔਰਤਾਂ ਦਾ ਮਜਬੂਰੀ ਦਾ ਫਾਇਦਾ ਚੱਕ ਕੇ ਗਲਤ ਧੰਦੇ ਕਰਵਾਉਣ ਦੇ ਦੋਸ਼ਾਂ ਹੇਠ ਦੋ ਹੋਟਲਾਂ ਦੇ ਉੱਪਰ ਕੀਤੀ ਗਈ ਕਾਰਵਾਈ, ਮੁਕੱਦਮਾ ਦਰਜ ਕਰਕੇ ਸ਼ੁਰੂ ਕੀਤੀ ਗਈ ਜਾਂਚ ਪੜਤਾਲ। ਡੀਐਸਪੀ ਸਿਟੀ 1 ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਗੋਨਿਆਣਾ ਰੋਡ ਤੇ ਸਥਿਤ ਇੱਕ ਹੋਟਲ ਅਤੇ ਬੱਸ ਸਟੈਂਡ ਦੇ ਬੈਕ ਸਾਈਡ ਤੇ ਸਥਿਤ ਇੱਕ ਹੋਟਲ ਸੰਬੰਧੀ ਮੁਖਬਰੀ ਹੋਈ ਸੀ, ਜਿਸ ਤੇ ਕਾਰਵਾਈ ਕਰਦਿਆਂ ਥਾਣਾ ਕੋਤਵਾਲੀ ਮੁਖੀ ਦੇ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਹ ਸਾਰੇ ਮਾਮਲੇ ਦਾ ਖੁਲਾਸਾ ਹੋਇਆ, ਜਿਸ ਦੇ ਵਿੱਚ ਕਿ ਹੋਟਲਾਂ ਦੇ ਮਾਲਕਾਂ ਵੱਲੋਂ ਔਰਤਾਂ ਦੀ ਮਜਬੂਰੀ ਦਾ ਫਾਇਦਾ ਚੱਕ ਕੇ ਉਹਨਾਂ ਤੋਂ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਦੇ ਚਲਦੇ ਹੁਣ ਇਹਨਾਂ ਹੋਟਲਾਂ ਦੇ ਉੱਪਰ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਸਿਟੀ 1, ਆਓ ਤੁਹਾਨੂੰ ਸੁਣਵਾਉਂਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਇੰਸਪੈਕਟਰ ਪਰਮਿੰਦਰ ਐਸਐਚਓ ਕੋਤਵਾਲੀ ਨੂੰ ਇੱਕ ਇਤਲਾਹ ਮਿਲੀ ਸੀ ਕਿ ਇੱਕ ਹੋਟਲ ਪਾਮ ਨਾਈਟ, ਜੋ ਕਿ ਬੱਸ ਸਟੈਂਡ ਦੇ ਬੈਕ ਸਾਈਡ ਹੈ, ਜਿਸ ਦਾ ਮਾਲਕ, ਹੋਟਲ ਦਾ ਮਾਲਕ ਗੁਰਤੇਜ ਸਿੰਘ ਤੇ ਇਸ ਦਾ ਮੈਨੇਜਰ ਲਖਵੀਰ ਸਿੰਘ, ਜੋ ਹੋਟਲ ਵਿੱਚ ਬੈਠਦੇ ਹਨ ਅਤੇ ਲੜਕੀਆਂ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਧੰਦਾ ਕਰਵਾ ਕੇ ਬਾਹਰੋਂ ਬੰਦਿਆਂ ਨੂੰ ਬੁਲਾ ਕੇ ਮੋਟੀ ਕਮਾਈ ਕਰਦੇ ਹਨ ਤੇ ਬਦਕਾਰੀ ਕਾਰਵਾਈ ਧੰਦਾ ਚਲਾਉਂਦੇ ਹਨ, ਜਿਸ ਦੇ ਤਹਿਤ ਇੰਸਪੈਕਟਰ ਪਰਮਿੰਦਰ ਐਸਐਚਓ ਕੋਤਵਾਲੀ ਨੇ ਗੁਰਤੇਜ ਸਿੰਘ ਤੇ ਲਖਵੀਰ ਸਿੰਘ ਦੇ ਖਿਲਾਫ 3-4 ਏ ਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ ਮੁਕੱਦਮਾ ਦਰਜ ਕਰਕੇ ਰੇਡ ਕੀਤੀ ਤਾਂ ਹੋਟਲ ਦੇ ਵਿੱਚੋਂ ਹੋਟਲ ਦਾ ਮਾਲਕ ਗੁਰਤੇਜ ਸਿੰਘ ਅਤੇ ਮੈਨੇਜਰ ਲਖਵੀਰ ਸਿੰਘ ਕਾਬੂ ਕਰ ਲਏ ਤੇ ਇਹਨਾਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਕਿੰਨੇ ਚਿਰ ਤੋਂ ਸਰ ਕਰ ਰਹੇ ਸੀ, ਕੋਈ ਲੱਗਿਆ ਪਤਾ?
ਇਹ ਅੱਜ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ, ਜਦੋਂ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਵੀ ਇਹ ਕਿੰਨੇ ਚਿਰ ਤੋਂ ਕੰਮ ਚੱਲ ਚੱਲ ਰਿਹਾ ਸੀ ਤੇ ਕਿਹੜੇ ਕਿਹੜੇ ਇਹਨਾਂ 'ਚ ਬੰਦੇ ਹੋਰ ਸ਼ਾਮਲ ਹੈ।
ਇੱਕ ਹੋਰ ਵੀ ਹੋਟਲ ਤੇ ਹੋਇਆ ਸੀ?
ਇੱਕ ਹੋਰ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਕਿ ਹੋਟਲ ਪੈਰਿਸ ਹਿਲਟਨ ਹੈ, ਜਿਹੜਾ ਬਠਿੰਡਾ ਗੋਨਿਆਣਾ ਰੋਡ ਤੇ ਸਥਿਤ ਹੈ, ਜਿਸ ਤੇ ਇੰਸਪੈਕਟਰ ਪਰਮਿੰਦਰ ਸਿੰਘ ਐਸਐਚਓ ਕੋਤਵਾਲੀ ਨੇ ਰੇਡ ਕੀਤੀ। ਰੇਡ ਦੇ ਦਰਮਿਆਨ ਜਿਹੜਾ ਹੋਟਲ ਦਾ ਜਿਹੜਾ ਸੀਗਾ ਉੱਥੇ ਜਿਹੜਾ ਮੈਨੇਜਰ ਸੰਦੀਪ, ਪੰਕਜ ਤੇ ਹੈਪੀ, ਜਿਨ੍ਹਾਂ 'ਚ ਜਿਹੜਾ ਸੰਦੀਪ ਹੈ ਹੋਟਲ ਦਾ ਮੈਨੇਜਰ ਹੈ, ਪੰਕਜ ਹੋਟਲ ਦਾ ਜਿਹੜਾ ਮਾਲਕ ਹੈ ਤੇ ਹੈਪੀ ਨਾਲ ਉਹਦੇ ਪਾਰਟਨਰ ਹੈ, ਵੀ ਇਹ ਵੀ ਜਿਹੜਾ ਉੱਥੇ ਹੋਟਲ ਦੇ ਵਿੱਚ ਲੜਕੀ ਨੂੰ ਬੁਲਾ ਕੇ ਉਹਨਾਂ ਤੋਂ ਗਲਤ ਧੰਦਾ ਕਰਵਾਉਂਦੇ ਹਨ ਤੇ ਗਾਹਕਾਂ ਨੂੰ ਬੁਲਾ ਕੇ ਮੋਟੀ ਰਕਮ ਵਸੂਲਦੇ ਹਨ ਤੇ ਅਣਅਧਿਕਾਰਤ ਤੌਰ ਤੇ ਇਹ ਉੱਥੇ ਕੰਮ ਚਲਾ ਰਹੇ ਨੇ, ਜਿਸ ਦੇ ਤਹਿਤ 3-4 ਏ ਮੋਰਲ ਟ੍ਰੈਫਿਕ ਪ੍ਰੀਵੈਂਸ਼ਨ ਐਕਟ ਦਾ ਇਹਨਾਂ ਤਿੰਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹਦੇ ਮੁਕੱਦਮੇ 'ਚ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ ਤੇ ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤਫਤੀਸ਼ ਕੀਤੀ ਜਾਵੇ।
ਇਹ ਹੋਰ ਵੀ ਲੋਕਾਂ ਦੇ ਸ਼ੱਕ ਜਤਾਇਆ ਗਿਆ ਸ਼ਾਮਲ ਹੋਣ ਦਾ ਇਹਨਾਂ?
ਇਹਦੇ 'ਚ ਹੈਗੇ ਕੁਝ ਤਿੰਨ ਚਾਰ ਬੰਦੇ ਅਣਪਛਾਤੇ ਹੈ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤਾਂ ਉਹਨਾਂ ਦੇ ਵੀ ਨਾਮ, ਪਤਾ, ਐਡਰੈਸ ਤਸਦੀਕ ਕਰਕੇ ਗ੍ਰਿਫਤਾਰ ਕੀਤੀ ਜਾਵੇਗੀ।
ਕੁੱਲ ਕਿੰਨੇ ਗ੍ਰਿਫਤਾਰ ਕੀਤੇ ਗਏ ਦੋਨੇ?
ਇਸ ਮੁਕੱਦਮੇ 'ਚ ਗ੍ਰਿਫਤਾਰੀ ਨਹੀਂ ਹੋਈ ਹੈ। ਜਿਹੜਾ ਪਹਿਲਾ ਮੁਕੱਦਮਾ ਹੋਟਲ ਜਿਹੜਾ ਪਾਮ ਨਾਈਟ ਹੈ, ਇਹਦੇ 'ਚ ਦੋ ਬੰਦੇ ਗ੍ਰਿਫਤਾਰ ਕੀਤੇ ਗਏ ਨੇ।
ਕੀ ਕਹਿਣਾ ਚਾਹੋਗੇ ਸਰ, ਜਿਹੜੇ ਲੋਕਾਂ ਨੂੰ ਜਿਹੜੇ ਹੋਟਲ ਦੀ ਆੜ ਦੇ ਵਿੱਚ ਇਸ ਤਰ੍ਹਾਂ?
ਇਹਦੇ 'ਚ ਅਸੀਂ ਇਹੀ ਕਹਾਂਗੇ ਕਿ ਇਸ ਤਰ੍ਹਾਂ ਦੇ ਜੋ ਬੰਦੇ ਕਾਰੋਬਾਰ ਜਾਂ ਧੰਦਾ ਕਰਦੇ ਹਨ, ਬੰਦ ਕਰ ਦੇਣ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।